ਚਵਾਈ ਚਬੂਈ ਦੀ ਇੱਕ ਨੰਬਰ ਆ, ਸੀਲ ਠੰਡੀ ਆ।
ਠੀਕ ਹੈ, ਲੈ ਤੁਹਾਨੂੰ ਲੇਵਾ ਦਿਖਾ ਦਈਏ ਬਾਈ ਹਨਾ, ਲੇਵਾ ਬਹੁਤ ਘੈਂਟ ਆ ਇਹਦਾ।
ਹਾਂ,
ਗੱਲ
ਇਹ ਯਾਰ ਆਪਾਂ 48,000 ਦੀ ਦੇ ਦਿਆਂਗੇ। ਜਿਹੜਾ ਵੀਡੀਓ ਦੇਖ ਕੇ ਆਊ ਬਸ ਮਾਨਤਾਨ ਜ਼ਰੂਰ ਕਰਾਂਗੇ ਮੇਰਾ ਵੀਰ, ਬਸ ਉਹੀ ਗੱਲ ਆ ਵੀ ਕੋਈ ਧੱਕਾ ਨਾ ਵਾਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਗਾਵਾਂ ਸੇਲ ਵਾਸਤੇ ਲੈ ਕੇ ਆਏ ਹਾਂ ਜੀ। ਠੀਕ ਹੈ, ਸਾਰੀ ਡਿਟੇਲ ਦੇਵਾਂਗੇ, ਕੱਲੀ ਕੱਲੀ ਡਿਟੇਲ ਦੇਵਾਂਗੇ, ਕੀ ਡਿਟੇਲ ਹੈਗੀ ਆ ਪਸ਼ੂਆਂ ਦੀ ਆਪਣੇ ਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਆਪਾਂ ਆਪਦੀ ਲੋਕੇਸ਼ਨ ਦੱਸ ਦਈਏ ਨਾ ਵੀ ਕਿ।
ਲੋਕੇਸ਼ਨ ਬਾਈ ਪਿੰਡ ਰਾਮਨਗਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ, ਤੇ ਤਿੰਨੇ ਗਾਵਾਂ ਚੋਂ ਬਾਈ ਹੁਣ ਕਿਉਂ ਗੱਭਣ ਆ ਜਾਂ ਤਾਜ਼ੀਆਂ ਸੂਈਆਂ, ਕੀ ਹਿਸਾਬ ਕਿਤਾਬ ਆ?
ਤਾਜ਼ੀਆਂ ਤਾਜ਼ੀਆਂ ਸੂਈਆਂ ਵੀਰੇ।
ਤਿੰਨੇ ਸੱਜਣਾ ਨੇ ਬਾਈ।
ਹਾਂ, ਇਹਨੂੰ ਹੋ ਗਏ 20 ਦਿਨ ਲਾ ਲੇ, ਮਹੀਨਾ ਲਾ ਲੇ ਕੋਈ, ਇਹਨੂੰ ਇੱਥੇ ਹੋ ਗਿਆ ਤਾਂ ਬੱਚਾ ਮਰ ਗਿਆ।
ਠੀਕ ਆ, ਆਪਾਂ ਇੱਥੋਂ ਹੀ ਸਟਾਰਟ ਕਰ ਲਈਏ ਬਾਈ ਫਿਰ, ਇੱਥੋਂ ਹੀ ਕਰ ਲੈਣੇ ਹਨਾ।
ਹਾਂ ਹਾਂਜੀ, ਇੱਥੋਂ ਹੀ ਕਰ ਲਓ। ਹਾਂ ਹਾਂ, 20 ਲਾ ਲੇ, 25 ਲਾ ਲੇ, ਮਹੀਨਾ ਮੰਨ ਲੈ ਭਲਾਂ ਦੀ ਆਪਣੇ ਕੰਨੂ ਅਗਲਾ।
ਅੱਛਾ, ਇਹਦੇ 20 ਦਿਨ ਹੋ ਗਏ ਸੂਈ ਨੂੰ। ਠੀਕ ਹੈ, ਮੈਲਾ ਮੂਲਾ।
ਹਾਂ, ਮੈਲਾ ਮੂਲਾ ਤਾਂ ਮਾਰ ਹਟੀ ਬਾਈ ਇਹ।
ਠੀਕ ਹੈ, ਤੇ ਹੁਣ ਕਿੰਨਾ ਦੁੱਧ ਆ ਬਾਈ?
ਹਾਂ, ਹੁਣ ਬਾਈ ਦੁੱਧ 11-12 ਕਿਲੋ ਇਹਦੇ ਥੱਲੇ।
11-12 ਕਿਲੋ ਆ।
ਹਾਂ, ਬੱਚਾ ਮਰ ਗਿਆ ਬਾਈ, ਬੱਚੀ ਸੀ।
ਤੇ ਬੱਚਾ ਮਰ ਗਿਆ ਬਾਈ? ਹੈ ਬੱਚੀ ਸੀਗੀ।
ਹਾਂ,
ਠੀਕ ਆ ਬਾਈ, ਦੁੱਧ ਵਾਲੀ ਗਾਂ ਬਹੁਤ ਲੱਗਦੀ ਹੈ ਯਾਰ ਹਨਾ।
ਗਾਂ ਦਾ ਦੁੱਧ ਤਾਂ ਬਾਈ 17-18 ਕਿਲੋ ਚੋਇਆ ਸੀ ਇਹ ਥੱਲਿਓਂ। ਇੱਕ ਤਾਂ ਬੱਚੇ ਦਾ ਕਰ ਗਈ, ਇੱਕ ਇਹ ਚਾਰ ਦੀ ਗਿੱਜੀ ਹੋਈ ਸੀ, ਫਾਰਮ ਚੋਂ ਆਈ ਸੀ।
ਅੱਛਾ
ਆਪਣੇ ਚਾਰ ਵੀ ਨਹੀਂ, ਹਰਾ ਵੀ ਨਹੀਂ।
ਅੱਛਾ ਅੱਛਾ, ਠੀਕ ਆ, ਉਹਦੇ ਕਰਕੇ ਉਹ ਹੋ ਗਿਆ ਨਾ।
ਹਾਂ, ਆਹ ਪ੍ਰੋਬਲਮ ਆਉਂਦੀ ਹੈ। ਹਾਂ, ਉਹਦੇ ਕਰਕੇ ਦੁੱਧ ਘੱਟ ਗਈ, ਇੱਕ ਬੱਚੇ ਦਾ ਕਰ ਗਈ।
ਲੈ ਤੁਹਾਨੂੰ ਮੂੰਹ ਮੱਥਾ ਦਿਖਾ ਦੇਣਾ। ਗਾਂ ਦੋਸਤੋ ਪੂਰੇ ਦੁੱਧ ਵਾਲੀ ਆ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ ਹਨਾ। ਲੈ ਬਾਈ ਮਾੜਾ ਜਿਹਾ ਤੋਰ ਦੀ ਹਨਾ ਇੱਕ ਵਾਰੀ।
ਚਵਾਈ ਚਬੂਈ ਦੀ ਇੱਕ ਨੰਬਰ ਆ, ਸੀਲ ਠੰਡੀ ਹੈ।
ਠੀਕ ਆ, ਲੈ ਤੁਹਾਨੂੰ ਲੇਵਾ ਦਿਖਾ ਦਈਏ ਬਾਈ ਹਨਾ, ਲੇਵਾ ਬਹੁਤ ਘੈਂਟ ਆ ਇਹਦਾ।
ਹਾਂ,
ਗੱਲ ਕਰਦੀ ਬਾਈ ਕਹਿੰਦਾ ਵੀ ਇਹਦਾ ਬੱਚਾ ਐਕਸਪਾਇਰ ਹੋ ਗਿਆ, ਮਹੀਨਾ ਮੰਨ ਲਓ ਤੁਸੀਂ ਹਨਾ ਵੀ ਸੂਈ ਹੋਈ ਨੂੰ, ਤੇ ਦੁੱਧ ਹੁਣ 11-12 ਕਿਲੋ ਦੁੱਧ ਹੈਗਾ ਇਹਦੇ ਥੱਲੇ। ਤੇ ਜੇਕਰ ਬੱਚਾ ਹੁੰਦਾ ਤਾਂ ਕਹਿੰਦਾ ਵੀ 17-18 ਕਿਲੋ ਆਰਾਮ ਨਾਲ ਜਿਹੜਾ ਇਹਦਾ ਦੁੱਧ ਆ।
ਦਿੰਦੀ ਸੀ ਬੱਚੇ ਨਾਲ ਤਾਂ ਬਾਈ, ਬੱਚੇ ਨਾਲ ਤਾਂ ਬਹੁਤ ਦੁੱਧ ਕੱਢਦੀ।
ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ। ਲੈ ਵੀ ਤੁਹਾਨੂੰ ਤੋੜ ਕੇ ਦਿਖਾਤੀ। ਠੀਕ ਹੈ,
ਬਹਿੜ ਕੱਦ ਕੁੱਦ ਦੇਖ ਲਓ ਬਾਈ ਗੁਰਦੀਪ, ਬਰੀਡ ਦੇਖ ਲਓ, ਮੂੰਹ ਦੇਖੋ।
ਕੱਦ ਕੁੱਦ ਬਹੁਤ ਆ ਬਾਈ ਹਨਾ, ਚੰਗੀ ਕ੍ਰਾਸ ਬਹਿੜ, ਪ੍ਰੋਪਰ ਕ੍ਰਾਸ ਬਹਿੜ ਆ ਬਾਈ ਇਹ, ਚੰਗੇ ਦੁੱਧ ਵਾਲੀ ਹਨਾ।
ਹਾਂ, ਜੇ ਚਾਰ ਚੂਰ ਵਾਲੇ ਚੰਗੇ ਸਮਾਈ ਵਾਲੇ ਬੰਦੇ ਕੋਲੇ ਬਾਗੀ ਦਾ ਦੁੱਧ ਹੁਣ ਵੀ 17-18 ਕਿਲੋ ਦਿਓ।
ਅੱਛਾ, ਵੀ ਜੇ ਕਿਸੇ ਨੇ ਵਧੀਆ ਸਮਾਈ ਕਰ ਲਈ ਹਨਾ, ਚੰਗੀ ਇਹਨੂੰ ਫੀਡ ਮੈਨੇਜਮੈਂਟ ਕਰਤੀ ਤਾਂ ਚੰਗਾ ਜਿਹੜਾ ਬਾਈ ਕਹਿੰਦਾ ਵੀ ਦੁੱਧ ਆ ਇਹ ਪਾ ਦੂਗੀ।
ਹਾਂ ਹਾਂ ਹਾਂ,
ਠੀਕ ਹੈ, ਲੈ ਵੀ ਦੋਸਤੋ ਬੇਲ ਬੂਲ ਦੀ ਵੀ ਬਹੁਤ ਲੰਬੀ ਆ ਹਨਾ ਗਾਂ। ਤੇ ਆਪਾਂ ਤੁਹਾਨੂੰ ਇਹਦਾ ਰੇਟ ਵੀ ਪੁੱਛ ਕੇ ਦੱਸਾਂਗੇ, ਕਿਉਂਕਿ ਬਾਈ ਇਹ ਹੁੰਦਾਗਾ ਕਿ ਵੀ ਜਿਸ ਤਰੀਕੇ ਦਾ ਪਸ਼ੂ ਹੁੰਦਾਗਾ ਤੇ ਫਿਰ ਰੇਟ ਵੀ ਉਸ ਤਰੀਕੇ ਦਾ ਹੁੰਦਾਗਾ ਹਨਾ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹ ਬਾਈ ਆਪਾਂ 52,000 ਦੀ ਦੇ ਦਿਆਂਗੇ।
52,000 ਦੀ।
ਹਾਂ, ਕੋਈ ਬਾਹਲੇ ਮੁੱਲ ਨਹੀਂ ਕਰੇ। ਬਹਿੜ ਦੇਖ ਲਾ ਤੂੰ, ਜੇ ਬੱਚਾ ਹੁੰਦਾ ਭਾਵਾਂ ਦੀ ਬੱਚੇ ਤੋਂ ਬਿਨਾਂ ਫਿਰ ਇਹਨੇ ਦੁੱਧ ਵੀ ਨਹੀਂ ਘਟਣਾ ਸੀ 18-20 ਕਿਲੋ ਤੋਂ, ਫਿਰ ਭਾਵਾਂ ਦੀ ਆਪਾਂ 75,000 ਦੀ ਵੇਚ ਦਿੰਦੇ। ਹੁਣ ਤੈਨੂੰ ਪਤਾ ਲਾਭ ਤਾਂ ਬਾਹਲੀ ਮਹਿੰਗੀ ਲੈਤੀ ਸੀ ਬਾਈ।
ਠੀਕ ਆ ਗੱਲ। ਅੱਛਾ,
ਹਾਂ, ਹੁਣ ਤੈਨੂੰ ਪਤਾ ਬਾਹਲਾ ਘਾਟਾ ਪੈਂਦਾ, ਪੈਂਦਾ ਵੀ ਆ ਭਰਾਵਾ।
ਪਰ ਜੇ ਆਏ ਆ ਬਾਈ, ਜੇ ਸਮਾਈ ਸਮੂਈ ਚੰਗੀ ਹੋਈ ਤਾਂ ਦੁੱਧ ਚੰਗਾ ਕੱਢ ਜੂ।
ਹਾਂ, ਦੁੱਧ ਵਧੂਗੀ ਬਹਿੜ।
ਠੀਕ ਆ ਬਾਈ।
ਹਾਂ ਹਾਂ, ਕੋਈ ਨਹੀਂ ਬਾਈ ਯਾਰ, ਵੀਡੀਓ ਦੇਖ ਕੇ ਆਊ ਆਪਣੀ ਜ਼ਰੂਰ ਕਰਾਂਗੇ
ਅੱਛਾ, 52,000 ਦੀ ਹੈ ਬਾਈ, ਮਾਣ ਤਾਣ ਵਿੱਚੋਂ ਕੋਈ? ਅੱਛਾ, ਜੇਕਰ ਦੋਸਤੋ ਆਪਣੀ ਵੀਡੀਓ ਦੇਖ ਕੇ ਬਾਈ ਨਾਲ ਮੁੱਲ ਕਰਦਾ ਤਾਂ ਮਾਣ ਤਾਣ ਤੁਹਾਡਾ ਹੋਰ ਹੋ ਜਾਊ।
ਗੱਲ ਕਰ, ਕੋਈ ਧੱਕਾ ਮੇਰਾ ਵੀਰ ਆਪ ਵੀ ਨਾ ਕਰੇ ਬਾਹਲਾ।
ਹਾਂ ਠੀਕ ਹੈ। ਲੈ ਵੀ ਦੋਸਤੋ ਜਾਇਜ਼ ਮੁੱਲ ਆ, 52,000 ਰੁਪਇਆ ਬਾਈ ਕਹਿੰਦਾ ਰੇਟ ਰੱਖਿਆ ਗਿਆ।
ਹਾਂ,
ਚੰਗਾ ਤੁਸੀਂ ਇਹਦੀ ਸਾਂਭ ਸੰਭਾਲ ਕਰ ਲਓਗੇ ਤਾਂ ਫਿਰ ਵਧੀਆ ਦੁੱਧ ਪਾ ਜਾਊਗੀ ਇਹ।
ਕੱਦ ਕਾਠ ਵਾਲੀ ਬਹਿੜ ਆ ਬਾਈ, ਮੂਰੇ ਬਣ ਗਈ, ਉਹੀ ਗੱਲ ਲੱਖ ਰੁਪਏ ਦੀ ਬਹਿੜ ਆ ਹੁਣ।
ਹਾਂ ਹੈਗੀ ਆ ਬਾਈ, ਕਿਉਂਕਿ ਲੇਵੇ ਦੀ ਕੁਆਲਿਟੀ ਦੱਸਦੀ ਨਾ, ਲੇਵਾ ਬਹੁਤ ਤੁਸੀਂ ਦੇਖੋ ਵੀ ਇਹਦਾ ਅੱਗੇ ਨੂੰ ਹੈਗਾਗਾ।
ਹੈਂ, ਹਾਂ, ਦੁੱਧ ਦਾ ਯਾਰ ਬਾਈ 25 ਕਿਲੋ ਵਾਲੀ ਬਹਿੜੀ ਸੀ ਇਹ।
ਗੱਲ ਕਰਦੀ ਉਹਦੇ ਕਰਕੇ
17 18 ਕਿਲੋ ਤਾਂ ਮੈਂ ਜਮਾ ਚੋਏ ਹੀ ਸੀ ਇਹ ਥੱਲੋਂ।
ਅੱਛਾ।
ਬਛਰੂ ਦੇ ਨਾਲ ਤਾਂ ਬੜਾ ਦੁੱਧ ਕੱਢਦੀ ਸੀ।
ਠੀਕ ਹੈ।
ਬਸ ਉਹੀ ਗੱਲ ਆ।
ਦੂਜੇ ਨੰਬਰ ਤੇ ਬਾਈ ਇਹਦੀ ਕੀ?
ਇਹ ਬਾਈ ਕੱਲ ਸੂਈ ਐ ਹੱਥ ਨੇ ਬਹਿੜ।
ਠੀਕ ਹੈ।
ਹਾਂ।
ਲੈ ਤੋਰ ਦੇ ਬਾਈ ਮਾੜਾ ਜਿਹਾ ਇਹਨੂੰ ਵੀ।
ਮਗਰ ਬੱਸੀ ਐ ਇਹਦੇ।
ਥਣਾ ਥੁਣਾ ਦੀ ਕਿਵੇਂ ਆ ਬਾਈ?
ਬਹੁਤ ਸਾਫ਼ ਬਾਈ।
ਅੱਛਾ।
ਥਣਾ ਦੀ ਤਾਂ ਕੋਈ ਧਾਰ ਵੀ ਨਾ ਮਾਰੇ।
ਮਗਰ ਇਹਦੇ ਬੱਚੀ ਆ।
ਬੱਸੀ ਆ ਖੜੀ ਐ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹ ਤਾਂ ਕੱਲ ਹੀ ਸੂਈ ਆ ਬਾਈ।
ਅੱਛਾ, ਕੱਲ ਹੀ ਸੂਈ ਆ।
ਹਾਂ, ਕੱਲ ਸੂਈ ਆ ਤੜਕੇ, ਬਸ ਮੈਂ ਥਣਾ 'ਚ ਹੀ ਦੁੱਧ ਛੱਡਿਆ ਸੀ।
ਅੱਛਾ।
ਮੈਂ ਯਾਰ ਸਾਫ਼ ਕਰਦੇ ਬਸ ਕਿਲੋ ਅੱਧਾ ਕਿਲੋ ਦੁੱਧ ਹੀ ਛੱਡਿਆ ਸੀ ਮਸਾਂ।
ਠੀਕ ਆ। ਹੁਣ ਕਿੰਨਾ ਦੁੱਧ ਕੱਢਦੀ ਆ ਬਾਈ ਇਹ?
ਹੁਣ ਇਹ ਦੁੱਧ ਬਾਈ ਹਾਲੇ ਤਾਂ ਚੋਈ ਦੋ ਚਬਾਈਆਂ, 9-10 ਕਿਲੋ ਤਾਂ ਹੁਣੀ ਹੋਊ ਇਹਦੇ ਥੱਲੇ।
ਅੱਛਾ, ਦੋ ਚਵਾਈਆਂ ਦੇ ਵਿੱਚ ਹੀ।
ਹਾਂ, 9-10 ਕਿਲੋ ਦੁੱਧ ਤਾਂ ਹੁਣ ਖੁੱਲੇ ਹੀ ਹੋਊ ਇਹਦੇ ਥੱਲੇ।
ਕਿੰਨਾ ਦੁੱਧ ਪਾ ਦੂਗੀ ਬਾਈ?
ਦੁੱਧ ਯਾਰ ਬਾਈ ਬਾਹਲਾ ਨਾ ਕਹਿ, 15-16 ਕਿਲੋ ਤਾਂ ਪਾਉਣਾ ਚਾਹੀਦਾ ਜਿਵੇਂ ਬਰੀਡ ਆ ਇਹਦੀ।
ਠੀਕ ਆ, 15 16।
ਆਰਾਮਦਾਰੀ ਨਾਲ।
ਠੀਕ ਆ।
15 16 ਤਾਂ ਇਹਨੂੰ ਕਹਿੰਦੇ ਕੀ ਆ, ਬਰੀਡ ਦੇਖ।
ਮੂੰਹ ਮੱਥਾ ਦੇਖ ਲਓ ਦੋਸਤੋ।
ਇਹੋ ਜਿਹੀਆਂ ਬੈੜਾਂ ਤਾਂ ਮਸਾਂ ਮਿਲਦੀਆਂ।
ਸਹੀ ਗੱਲ ਆ।
ਪਹਿਲਣ ਬੱਸੀ ਹੈ।
ਬੰਨ ਦੇ ਬਾਈ, ਬੰਨ ਦੇ। ਲੈ ਵੀ ਦੋਸਤੋ, ਇਹਦੇ ਮਗਰ ਹੈਗੀ ਆ ਬੱਚੀ ਬਾਈ, ਠੀਕ ਹੈ, HF ਡੱਬੀ ਬੱਚੀ ਆ ਤੇ ਪਹਿਲਣ ਹਨਾ ਬਾਈ?
ਹਾਂ ਬਾਈ, ਪਹਿਲਣ।
ਕੀ ਡਿਮਾਂਡ ਆ ਬਾਈ ਫਿਰ ਇਹਦੀ?
ਇਹ ਬਾਈ ਦੇਵਾਂਗੇ ਆਪਾਂ 53,000 ਦੀ।
53,000 ਦੀ। ਮਾਨਤਾਨ ਤਾਂ ਬਾਈ ਦੋਸਤੋ
ਮੈਂ ਜਿਹੜਾ ਵੀਡੀਓ ਦੇਖ ਕੇ ਆਊ ਬਸ ਮਾਨਤਾਨ ਜ਼ਰੂਰ ਕਰਾਂਗੇ ਮੇਰਾ ਵੀਰ, ਬਸ ਉਹੀ ਗੱਲ ਆ ਵੀ ਕੋਈ ਧੱਕਾ ਨਾ ਬਾਹਲਾ ਕਰੇ।
ਠੀਕ ਹੈ।
ਹਾਂ, ਬਾਹਲਾ ਮੁੱਲ ਤੋੜਨ ਲੱਗ ਜਾਂਦੇ ਆ, ਤੈਨੂੰ ਪਤਾ ਹੈ, ਤੇਜ਼ੀ ਬਾਹਲੀ ਆ ਹੁਣ।
ਠੀਕ ਹੈ ਬਾਈ, ਤੇਜ਼ੀ ਬਹੁਤ ਆ।
ਹੈਂ?
ਤੀਜੇ ਨੰਬਰ ਦੀ ਗੱਲ ਕਰ ਲਈ ਬਾਈ।
ਇਹ ਬਾਈ ਗਾਂ ਤੀਜਾ ਮੰਨ ਲੈ, ਕੋਈ ਚੌਥਾ ਸੂਆ ਮੰਨ ਲੈ। ਇਹਨੂੰ ਹੋ ਗਿਆ 8-10 ਦਿਨ ਸੂਈ ਨੂੰ।
ਠੀਕ ਆ।
ਇਹਦਾ ਵੀ ਬੱਚਾ ਮਰ ਗਿਆ, ਆਪਣੇ ਕੋਲ ਵੀਡੀਓ ਪਈ ਹੈ।
ਅੱਛਾ।
ਇਹਦੇ ਬੱਚੇ ਦੀ ਵੀ।
ਲੈ ਵੀ ਤਸੱਲੀ ਕਰਕੇ, ਠੀਕ ਆ ਵੀ ਤੁਸੀਂ ਆਪਦੀ ਵੀਡੀਓ ਦੇਖ ਕੇ ਕਿੰਨੀ ਤਰੀਕ ਨੂੰ ਆ, ਕਿੰਨਾ ਕੁਝ ਹੋਇਆ, ਕਿੰਨੇ ਕੁ ਦਿਨ ਹੋ ਗਏ ਬਾਈ ਇਹਨੂੰ?
ਇਹਨੂੰ ਬਾਈ 19 ਤਰੀਕ ਨੂੰ ਮੰਨ ਲਾ ਤੂੰ ਸੂਈ ਸੀ ਇਹ।
ਠੀਕ ਹੈ।
ਅੱਜ ਕਿੰਨੀ ਹੋ ਗਈ?
ਅੱਜ 2 ਹੋ ਗਈ।
ਹਾਂ, ਬਸ 19 ਤਰੀਕ ਨੂੰ ਸੂਈ ਸੀ ਇਹ।
ਠੀਕ ਹੈ। ਲੈ ਵੀ ਦੋਸਤੋ,
ਇਹਦੇ ਥੱਲੇ 10-11 ਕਿਲੋ ਦੁੱਧ ਹੈਗਾ। ਦੁੱਧ ਤੇ ਤਾਂ ਆਊਗੀ ਬਾਈ ਇਹ, ਦੁੱਧ ਤੱਕ 15-16 ਕਿਲੋ ਕੱਢੂਗੀ।
ਅੱਛਾ, ਹੱਡਾਂ ਹੁੱਡਾਂ ਦੀ ਬੜੀ ਮਜ਼ਬੂਤ ਆ, ਲੇਵਾ ਵੀ ਠੀਕ ਆ ਹਨਾ ਬਾਈ?
ਹਾਂ।
ਮੋੜ ਲਿਆ ਬਾਈ, ਮੋੜ ਲਿਆ।
ਨਾ ਬਹਿੜ ਤਾਂ ਦੁੱਧ ਵਾਲੀ ਹੈ ਗਾਂ ਤਾਂ। ਦੁੱਧ ਤਾਂ ਕੱਢੂਗੀ ਹੈ।
ਗੱਲ ਕਰਦੀ ਫਿਰ ਉਹੀ ਗੱਲ ਹਨਾ ਵੀ ਜਦੋਂ ਬੱਚਾ ਐਕਸਪਾਇਰ ਹੋ ਗਿਆ ਤਾਂ ਉਹਦੇ ਕਰਕੇ ਕਰ ਗਈ ਹਨਾ ਬਾਈ।
ਬੱਚੇ ਤੋਂ ਬਿਨਾਂ- ਹਾਂ, ਬੱਚੇ ਤੋਂ।
ਵੇਲ ਵੂਲ ਲੰਬੀ ਆ ਹਨਾ ਬਾਈ। ਜੇਕਰ ਕੋਈ ਦੇਖੋ ਦੋਸਤੋ ਚੰਗੀ ਸਾਂਭ ਸੰਭਾਲ ਵਾਲਾ, ਚੰਗੀ ਵਧੀਆ ਕੋਈ
15-16 ਕਿਲੋ ਦੁੱਧ ਤਾਂ ਇਹ ਵੀ ਆਰਾਮਦਾਰੀ ਨਹੀਂ
ਦੁੱਧ ਵਧੀਆ ਪਾ ਦੂਗੀ ਗਾਂ ਇਹ ਵੀ ਹਨਾ।
ਜੇ ਨਾ ਕੱਢੂ ਐਡੀ ਬਹਿੜ ਫੇਰ ਕਿਹੜੀ ਕੱਢੂ?
ਹਾਂ, ਕੀ ਡਿਮਾਂਡ ਆ ਬਾਈ ਫਿਰ ਇਹਦੀ?
ਇਹ ਯਾਰ ਆਪਾਂ 48,000 ਦੀ ਦੇ ਦਿਆਂਗੇ।
48,000।
ਹੁਣ ਜਿਹੜਾ ਘਾਟਾ ਪੈਣਾ ਆਪਾਂ ਨੂੰ ਤਾਂ ਪੈਣਾ ਹੀ ਹੈ।
ਠੀਕ ਹੈ, ਖਰੀਦ ਤਾਂ ਵੱਧ ਦੀ ਹੋਊ ਬਾਈ ਹਨਾ?
ਖਰੀਦ ਤਾਂ ਬਾਈ ਬਹੁਤ ਮਹਿੰਗੀ ਲੈਤੀ ਹੋਈ ਸੀ, ਬਸ ਪੁੱਛਣਾ।
ਅੱਛਾ, ਵਾ ਬੱਚੇ ਕਰਕੇ ਹੀ ਹੋ ਗਿਆ।
ਬੱਚੇ ਕਰਕੇ ਹੁਣ ਬਸ ਜਿਹੜਾ ਕੋਈ ਘਾਟਾ ਕਰਮਾਂ 'ਚ ਲਿਖਿਆ ਹਨਾ।
ਠੀਕ ਆ। ਲੈ ਵੀ ਦੋਸਤੋ, ਇਹ ਤਿੰਨ ਗਾਵਾਂ ਬਾਈ ਦੀਆਂ ਸੇਲ ਨੇ, ਸੱਜਰ ਨੇ, ਠੀਕ ਹੈ ਜੀ। ਆ ਦੋ ਦੇ ਬੱਚੇ ਐਕਸਪਾਇਰ ਹੋਏ ਹੋਏ ਆ, ਦੁੱਧ ਵਧੀਆ ਹੈਗਾ ਤੇ ਪਰ ਇਹਦਾ ਬੱਚਾ ਹੈਗਾ ਗਾ। ਕਿਸੇ ਵੀ ਸੱਜਣ ਨੂੰ ਚਾਹੀਦੀਆਂ ਹੋਈਆਂ ਬਾਈ, ਇਹ ਆ ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਾਕੀ ਇਹਨਾਂ ਕੋਲੇ ਨਾ ਜਿਹੜੀਆਂ ਗਾਵਾਂ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੁਸੀਂ ਨੰਬਰ ਸੇਵ ਕਰਕੇ ਰੱਖ ਲਿਓ ਇਹਨਾਂ ਦਾ, ਪੁੱਛਦੇ ਰਿਹਾ ਕਰੋ। ਕਈ ਵਾਰੀ ਆਪਾਂ ਨੂੰ ਕੋਈ ਆ ਜਾਂਦਾ ਚੰਗਾ ਪਸ਼ੂ ਤਾਂ ਇਹ ਤੁਹਾਨੂੰ ਮੰਨ ਲਓ ਵੀਡੀਓ ਵਗੈਰਾ ਅੱਗੇ ਤੁਹਾਨੂੰ ਭੇਜ ਦੇਣਗੇ। ਠੀਕ ਹੈ ਜੀ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ ਬਾਈ।